ਕੋਮਲਪ੍ਰੀਤ ਕੌਰ।
ਕਿਹੜਾ ਪਿੰਡ ਤੁਹਾਡਾ?
ਬੱਜੂਮਾਨ।
ਕਿੰਨੀ ਕਲਾਸ 'ਚ?
ਪਲੱਸ ਵਨ।
ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹਾਕੀ ਖੇਡਣ ਆਏ ਹੋ?
ਹਾਕੀ ਖੇਡਣੀ ਵਧੀਆ ਹੈ ਸਿਹਤ ਲਈ, ਹਾਕੀ ਖੇਡਣਾ ਜ਼ਰੂਰੀ ਹੁੰਦਾ ਵਾ, ਅੱਛੀ ਬਾਤ ਹੈ।
ਸਕੂਲ ਦੇ ਵਿੱਚ ਹੋਰ ਵੀ ਖੇਡਾਂ ਕਰਾਈਆਂ ਜਾਂਦੀਆਂ ਨਾਲ ਬੱਚੇ ਨੂੰ?
ਹਾਂਜੀ, ਖਿਡਾਈਆਂ ਜਾਂਦੀਆਂ।
ਜ਼ਰੂਰੀ ਅੱਜ ਕੱਲ੍ਹ ਖੇਡਾਂ ਖੇਡਣੀਆਂ?
ਹਾਂਜੀ, ਜ਼ਰੂਰੀ।
ਤੇ ਕੀ ਸੁਪਨਾ ਕੀ ਅੱਗੇ ਜਾ ਕੇ ਹਾਕੀ ਦੇ ਵਿੱਚ ਕਿੰਨਾ ਕੁ ਅੱਗੇ ਜਾਣਾ ਚਾਹੁੰਦੇ ਖੇਡਣ 'ਚ?
ਜਾਣਾ ਚਾਹੁੰਦੇ ਵਧੀਆ।
ਕਿੰਨਾ ਚਿਰ ਹੋ ਗਿਆ ਹਾਕੀ ਖੇਡਦੇ?
ਅੱਠ ਮਹੀਨੇ ਹੋ ਗਏ।
ਅੱਠ ਮਹੀਨੇ।
ਹਾਂਜੀ।
ਅੱਜ ਕਿਹੜਾ ਮੈਚ ਹੈ?
ਫਾਈਨਲ।
ਫਾਈਨਲ ਮੈਚ ਹੈ।
ਹਾਂਜੀ।
ਸਾਰੀ ਟੀਮ ਤੁਹਾਨੂੰ ਵਧੀਆ?
ਹਾਂਜੀ, ਵਧੀਆ ਟੀਮ ਸਾਡੀ।
ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸ਼ੇਖੂਪੁਰ।
ਕੀ ਉਮੀਦਾਂ ਨੇ ਕਿ ਅੱਜ ਤੁਸੀਂ ਮੈਚ ਜਿੱਤ ਕੇ ਜਾਣਾ ਹੈ?
ਹਾਂਜੀ, ਜਿੱਤ ਕੇ ਜਾਣਾ, ਉਮੀਦ ਤੇ ਬਹੁਤ ਹੈ। ਹਾਂਜੀ।
ਕਿੰਨੀ ਕੁ ਮਿਹਨਤ ਕੀਤੀ ਹੋਈ ਹੈ?
ਬਹੁਤ ਮਿਹਨਤ ਕਰ।
ਭਾਜੀ, ਕੀ ਨਾਮ ਜੀ ਤੁਹਾਡਾ?
ਮਨੀ ਗਿੱਲ ਮੇਰਾ ਨਾਮ ਹੈ ਜੀ, ਮੈਂ ਤਰਨਤਾਰਨ ਹਲਕੇ ਤੋਂ ਬਿਲੋਂਗ ਕਰਦਾ ਹਾਂ। ਸ਼ਮਸ਼ੇਰ ਸਿੰਘ ਜੀ ਸਾਡੇ ਵੱਡੇ ਬ੍ਰਦਰ ਨੇ, he is from U S A। ਇਹਨਾਂ ਦੇ ਬਦੌਲਤ ਇੱਥੇ ਟੂਰਨਾਮੈਂਟ ਕਾਫੀ, ਕਰੀਬ ਅੱਠ ਨੌਂ ਪਿੰਡਾਂ ਦੀ ਟੀਮ ਹੈ ਜਿਹੜੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਕਿਹੜੀ ਜਗ੍ਹਾ ਕਰਾਇਆ ਜਾ ਰਿਹਾ?
ਇਹ ਅ, ਕੋਟਲੀ ਵਿਲ ਕੋਟਲੀ ਚ ਹਨਾ, ਕੋਟਲੀ ਪਿੰਡ ਚ। ਤੇ ਅਸੀਂ ਇਹਨਾਂ ਦੇ ਕੋਲ ਆਏ ਸੀਗੇ ਤੇ ਵੇਖਿਆ ਇੱਥੇ ਕਾਫੀ, ਇਹਨਾਂ ਨਾਲ ਵੀ ਮੇਰੀ ਗੱਲ ਚੱਲ ਰਹੀ ਸੀ ਕਿ ਵੀ ਨਸ਼ਿਆਂ ਤੋਂ ਆਪਾਂ ਪਾਸੇ ਕਰਕੇ ਯੂਥ ਨੂੰ ਆਪਾਂ ਹਾਕੀ ਪਿੱਛੇ ਤੇ ਕ੍ਰਿਕਟ ਪਿੱਛੇ ਲਗਾਇਆ ਜਾਵੇ। ਤੇ ਅਸੀਂ ਅਸੀਂ ਸਲਾਹ ਕਰ ਹੀ ਰਹੇ ਸੀਗੇ, ਕਾਫੀ ਇੱਥੇ ਮਤਲਬ ਬਹੁਤ ਗਰਾਊਂਡਸ ਦੀ ਬਹੁਤ ਕਮੀ ਆ, ਠੀਕ ਹੈ, ਬੱਚਿਆਂ ਨੂੰ ਬਹੁਤ ਸਪੋਰਟਸ ਦੇ ਵਿੱਚ ਪਿੱਛੇ ਕਾਫੀ ਹਾਕੀਜ਼ ਪਲੱਸ ਕੋਈ ਵੀ ਜਿਹੜੀ ਇੰਸਟਰੂਮੈਂਟ ਨਹੀਂ ਇਹਨਾਂ ਨੂੰ ਪ੍ਰੋਵਾਈਡ ਕਰ ਰਹੀ ਸਰਕਾਰ। ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਬਲਬੂਤੇ ਤੇ ਜਿੰਨਾ ਵੀ ਸਹਿਯੋਗ ਹੋ ਸਕਿਆ ਸਰਕਾਰ ਤੋਂ ਅਲੱਗ ਹੋ ਕੇ ਵੀ ਜੋ ਸਾਡੇ ਕੋਲ ਬਣਦਾ ਹੋਏਗਾ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਕਿੰਨੀਆਂ ਕੁ ਟੀਮਾਂ ਅੱਜ ਪਹੁੰਚੀਆਂ ਇੱਥੇ?
ਇੱਥੇ ਕਰੀਬ ਸੱਤ ਤੋਂ ਅੱਠ ਪਿੰਡਾਂ ਦੀ ਟੀਮ ਪਹੁੰਚੀ ਹੋਈ ਹੈ।
ਫਾਈਨਲ ਮੈਚ?
ਅੱਜ ਫਾਈਨਲ ਮੈਚ ਹੈ।
ਤੇ ਕੀ ਕੀ ਇਨਾਮ ਰੱਖੇ ਗਏ ਨੇ?
ਇਨਾਮ ਇਹਦੇ ਵਿੱਚ ਕੁਝ ਫਸਟ ਵਿਨਰ ਨੂੰ ਮਿਲੇਗਾ ਤੇ ਸੈਕੰਡ ਵਿਨਰ ਨੂੰ ਮਿਲੇਗਾ, ਜੋ ਵੀ ਇਨਾਮ।
ਠੀਕ ਹੈ। ਓਕੇ।
ਚਲੋ ਕਰੀ ਦਿੱਤਾ।
ਅਹ ਹਾਂਜੀ ਸਰ, ਅੱਜ ਪਿੰਡ 'ਚ ਜੋ ਹਾਕੀ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਅਹ ਕੀ ਕੁਝ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਜੀ ਮੈਂ ਆਪਣੀ ਇੰਟਰੋਡਕਸ਼ਨ ਦੇਦਾ ਸਾਰੇ ਸਰੋਤਿਆਂ ਨੂੰ ਕਿ ਮੈਂ brigadier Harcharan Singh, hockey Olympian, Arjuna award, Vishisht Seva medal, Maharaja Ranjit Singh awardee, world cup winner ਹਾਂ। ਔਰ ਅੱਜ ਮੈਨੂੰ ਪਿੰਡ ਕੋਟਲੇ ਢੋਲੇ ਸ਼ਾਹ, ਜਿੱਥੇ ਕਿ ਪੀਰ ਬਾਬਾ ਢੋਲੇ ਸ਼ਾਹ ਜੀ ਦੇ ਨਾਂ ਦੇ ਉੱਤੇ ਛੇਵਾਂ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਔਰ ਇੱਥੇ ਇਸ ਗਰਾਊਂਡ ਦੇ ਵਿੱਚ ਆ ਕੇ, ਇਸ ਪਿੰਡ ਦੇ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਮੈਂ ਵੀ ਇਸੇ ਹੀ ਇਲਾਕੇ ਦਾ ਜੰਮਪਲ ਹਾਂ। ਮੇਰਾ ਪਿੱਛੇ ਪਿੰਡ ਮਰੜ ਹੈ ਔਰ ਮੈਂ ਖਾਲ ਆਪਣਾ ਉਸ ਵੇਲੇ ਦਾ ਖਾਲਸਾ ਹਾਈ ਸਕੂਲ ਸ਼ੇਖੂਪੁਰਾ, ਜੋ ਕਿ ਹੁਣ ਸੀਨੀਅਰ ਸੈਕੰਡਰੀ ਗਵਰਨਮੈਂਟ ਸਕੂਲ ਹੈ।
ਅ, ਉੱਥੋਂ ਦਾ ਵਿਦਿਆਰਥੀ ਰਿਹਾ ਹਾਂ। ਔਰ ਇਸ ਵੇਲੇ ਮੇਰੇ ਖੱਬੇ ਪਾਸੇ ਮੇਰੀ ਜ਼ਿੰਦਗੀ ਦੇ ਪਹਿਲੇ ਕਪਤਾਨ, ਜਿਨ੍ਹਾਂ ਦੀ ਕਪਤਾਨੀ ਥੱਲੇ ਮੈਂ ਖੇਲਿਆ ਸੀ, ਹਾਕੀ ਸ਼ੁਰੂ ਕੀਤੀ ਸੱਤਵੀਂ ਜਮਾਤ 'ਚ ਪੜ੍ਹਦਿਆਂ ਹੋਇਆਂ, ਸਰਦਾਰ ਨਿਰਮਲ ਸਿੰਘ ਜੀ ਬੱਲ ਪਿੰਡ ਸ਼ੇਖਪੁਰਾ ਤੋਂ, ਉਹ ਵੀ ਮੇਰੇ ਨਾਲ ਮੌਜੂਦ ਨੇ। ਮੇਰੇ ਸੱਜੇ ਪਾਸੇ ਅਮਿਤ ਸ਼ਰਮਾ ਜੀ, ਜੋ ਕਿ ਪਾਖਰਪੁਰਾ ਨੂੰ ਬਿਲੋਂਗ ਕਰਦੇ ਨੇ ਔਰ ਇਸ ਵੇਲੇ ਅੰਤਰਰਾਸ਼ਟਰੀ ਹਾਕੀ ਅੰਪਾਇਰ ਨੇ। ਔਰ ਸਾਰੇ ਪਿੰਡ ਦੇ ਸੱਜਣਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ, ਪਲੇਅਰਾਂ ਨੂੰ ਖੇਡਦਿਆਂ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਔਰ ਮੈਨੂੰ ਆਪਣਾ ਬਚਪਨ ਚੇਤੇ ਆ ਰਿਹਾ ਹੈ ਕਿ ਅਸੀਂ ਕਿਸ ਤਰ੍ਹਾਂ ਹਾਕੀਆਂ ਸਾਈਕਲਾਂ ਦੇ ਟੰਗ ਕੇ ਜਾਂ ਮੋਢਿਆਂ ਤੇ ਰੱਖ ਕੇ ਪਿੰਡ ਇੱਕ ਪਿੰਡ ਟੂ ਪਿੰਡ ਜਾਂਦੇ ਸੀ, ਖੇਡਦੇ ਸੀ। ਔਰ ਉਹੀ ਸੀਨ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਦਿਮਾਗ ਦੇ ਵਿੱਚ ਇਸ ਵੇਲੇ ਘੁੰਮ ਰਿਹਾ ਹੈ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿੰਡ ਢੋਲੇ ਸ਼ਾਹ ਦੀ ਸਾਰੀ ਸੰਗਤ ਨੇ ਰਲ ਕੇ ਸਰਦਾਰ ਸ਼ਮਸ਼ੇਰ ਸਿੰਘ ਜੀ, ਜੋ ਕਿ ਖੁਦ ਇੰਟਰਨੈਸ਼ਨਲ ਹਾਕੀ ਪਲੇਅਰ ਨੇ, ਯੂ ਐਸ ਏ ਬੇਸ ਨੇ, ਉਹਨਾਂ ਦੇ ਅ, ਇੱਕ ਸੱਦੇ ਦੇ ਉੱਤੇ ਮੈਂ ਇੱਥੇ ਪਹੁੰਚਿਆ ਹਾਂ। ਔਰ ਮੈਨੂੰ ਬਹੁਤ ਖੁਸ਼ੀ ਔਰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਜਿਸ ਤਰ੍ਹਾਂ ਮੈਂ ਬਚਪਨ ਦੇ ਵਿੱਚ ਇਹਨਾਂ ਗਰਾਊਂਡਾਂ 'ਚੋਂ ਖੇਡ ਕੇ ਅ, ਪੂਰੀ ਵਰਲਡ ਲੈਵਲ ਦੇ ਉੱਤੇ ਆਪਣਾ ਨਾਮ ਕਮਾਇਆ ਹੈ, ਜ਼ਿੰਦਗੀ 'ਚ ਪਲਾਂਘਾਂ ਮਾਰੀਆਂ ਨੇ। ਔਰ ਮੈਂ ਉਮੀਦ ਕਰਦਾ ਹਾਂ ਕਿ ਇਸ ਟੂਰਨਾਮੈਂਟ ਦੇ ਵਿੱਚ ਜੋ ਵੀ ਬੱਚੇ ਇਸ ਵੇਲੇ ਖੇਡ ਰਹੇ ਨੇ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਅ, ਕਾਮਯਾਬੀ ਦੇ ਨਾਲ ਇਲਾਕੇ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰਨਗੇ ਔਰ ਹਾਕੀ ਦੀ ਗੇਮ ਨੂੰ ਜੋ ਹੈ ਬੁਲੰਦੀਆਂ ਤੱਕ ਪਹੁੰਚਾਉਣਗੇ।
ਜਦੋਂ ਜਦੋਂ ਤੁਸੀਂ ਹਾਕੀ ਖੇਡਦੇ ਸੀ ਉਦੋਂ ਅ, ਇੰਡੀਆ ਨੇ ਗੋਲਡ ਮੈਡਲ ਜਿੱਤਿਆ ਸੀ, ਉਸ ਤੋਂ ਬਾਅਦ ਹਜੇ ਤੱਕ ਇੰਡੀਆ ਨੂੰ ਉਹ ਮੌਕਾ ਨਹੀਂ ਮਿਲ ਪਾਇਆ। ਕੀ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੀ ਹਾਕੀ ਟੀਮ ਬਣਦੀ ਜਾ ਰਹੀ ਹੈ ਨੈਸ਼ਨਲ ਦੀ, ਜਾਂ ਜਿਸ ਤਰੀਕੇ ਯੂਥ ਦੇ ਵਿੱਚ ਹੁੰਗਾਰਾ, ਕੀ ਲੱਗਦਾ ਕਿ ਹੁਣ ਗੋਲਡ ਮੈਡਲ ਤੱਕ ਪਹੁੰਚੇਗਾ?
ਮੈਂ ਦੱਸਣਾ ਚਾਹਾਂਗਾ ਕਿ ਮੈਂ ਤਕਰੀਬਨ ਦਸ ਸਾਲ ਹਿੰਦੁਸਤਾਨ ਦੀ ਟੀਮ 'ਚ ਖੇਡਿਆ ਹਾਂ, ਜਿਹਦੇ ਵਿੱਚ ਕਿ ਤਿੰਨ ਏਸ਼ੀਅਨ ਗੇਮਸ, ਤਿੰਨ ਵਰਲਡ ਕੱਪ ਔਰ ਦੋ ਓਲੰਪਿਕਸ। ਔਰ ਪਹਿਲੇ ਵਰਲਡ ਕੱਪ ਦੇ ਵਿੱਚੋਂ ਅਸੀਂ ਬ੍ਰੌਂਜ਼ ਮੈਡਲ ਜਿੱਤੇ ਸੀ, ਦੂਸਰੇ ਵਰਲਡ ਕੱਪ 'ਚੋਂ ਸਿਲਵਰ ਮੈਡਲ ਜਿੱਤੇ ਸੀ ਔਰ ਤੀਸਰੇ ਮੈ- ਅ, ਤੀਸਰੇ ਵਰਲਡ ਕੱਪ ਵਿੱਚੋਂ ਅਸੀਂ ਗੋਲਡ ਮੈਡਲ ਜਿੱਤਿਆ ਸੀ। ਔਰ ਸੈਮੀਫਾਈਨਲ ਦੇ ਵਿੱਚ ਐਕਸਟਰਾ ਟਾਈਮ 'ਚ ਗੋਲ ਕਰਨ ਦਾ ਜਿਹੜਾ ਸੁਭਾਗਿਆ ਸੀ ਉਹ ਮੈਨੂੰ ਮਿਲਿਆ ਸੀ। ਫਿਰ ਪਾਕਿਸਤਾਨ 'ਚ ਪਹੁੰਚੇ ਫਾਈਨਲ ਦੇ ਅ, ਪਾਕਿਸਤਾਨ ਦੇ ਅਗੇਂਸਟ ਔਰ ਪਾਕਿਸਤਾਨ ਨੂੰ ਹਰਾ ਕੇ ਜੋ ਅਸੀਂ ਵਰਲਡ ਕੱਪ ਜਿੱਤਿਆ ਸੀ। ਅ, ਠੀਕ ਪੰਜਾਹ ਸਾਲ ਹੋਣ ਵਾਲੇ ਨੇ ਉਸ ਜਿੱਤ ਨੂੰ, ਜੋ ਕਿ ਪੰਦਰਾਂ ਮਾਰਚ ਨੂੰ ਆਉਣ ਵਾਲੀ ਪੰਦਰਾਂ ਮਾਰਚ ਨੂੰ ਹੋ ਰਹੇ ਨੇ। ਔਰ ਇਸ ਅਵਸਰ ਦੇ ਉੱਤੇ ਸਾਨੂੰ ਪੰਜਾਬ ਗਵਰਨਮੈਂਟ, ਉੜੀਸਾ ਗਵਰਨਮੈਂਟ, ਛੱਤੀਸਗੜ੍ਹ ਗਵਰਨਮੈਂਟ ਔਰ ਹਾਕੀ ਇੰਡੀਆ ਜਿਹੜੀ ਹੈ ਉਹ ਸਨਮਾਨ ਕਰਨ ਜਾ ਰਹੀ ਹੈ। ਅ, ਉਸ ਵੇਲੇ ਦੇ ਸੋਲਾਂ ਪਲੇਅਰਾਂ ਵਿੱਚੋਂ ਪੰਜ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ ਨੇ, ਗਿਆਰਾਂ ਪਲੇਅਰ ਅਸੀਂ ਠੀਕ ਠਾਕ ਹਾਂ ਅਜੇ ਤੱਕ ਔਰ ਸਾਰੇ ਹੁਣ ਅਸੀਂ ਇਕੱਠੇ ਹੋਣ ਜਾ ਰਹੇ ਹਾਂ ਔਰ ਇਹ ਜਿਹੜੀ ਗੋਲਡਨ ਜੁਬਲੀ ਸੈਲੀਬ੍ਰੇਸ਼ਨ ਹੈ ਉਹ ਹੋਣ ਜਾ ਰਹੀ ਹੈ। ਜਿੱਥੋਂ ਤੱਕ ਹਾਕੀ ਦੇ ਦੁਬਾਰਾ ਵਰਲਡ ਕੱਪ ਜਿੱਤਣ ਦਾ ਸਵਾਲ ਹੈ, ਜਿਵੇਂ ਕਿ ਤੁਸੀਂ ਪੁੱਛਿਆ ਹੈ, ਮੈਂ ਦੱਸਣਾ ਚਾਹੁੰਦਾ ਹਾਂ ਕਿ ਵਿੱਚੋਂ ਤਾਂ ਸਾਡੀ ਹਾਕੀ ਬਹੁਤ ਥੱਲੇ ਜਾ ਚੁੱਕੀ ਸੀ, ਲੇਕਿਨ ਸਪੈਸ਼ਲੀ ਉੜੀਸਾ ਗਵਰਨਮੈਂਟ ਦੀ ਸਪਾਂਸਰਸ਼ਿਪ ਕਰਕੇ ਮਿਸਟਰ ਨਵਾ- ਨਵੀਨ ਪਟਨਾਇਕ ਉੱਥੋਂ ਦੇ ਮੁੱਖ ਮੰਤਰੀ ਸਨ, ਉਹ ਖੁਦ ਵੀ ਹਾਕੀ ਦੇ ਪਲੇਅਰ, ਦੂਨ ਸਕੂਲ ਦੇ ਵਿੱਚ ਖੇਡਦਿਆਂ ਹੋਇਆਂ, ਪੜ੍ਹਦਿਆਂ ਹੋਇਆਂ ਉਹ ਗੋਲਕੀਪਰ ਖੇਡਦੇ ਸੀ, ਉਹਨਾਂ ਨੂੰ ਸ਼ੌਕ ਸੀ।
ਉਹਨਾਂ ਨੇ ਇੰਡੀਆ ਹਾਕੀ ਟੀਮ ਦੀ ਸਪਾਂਸਰਸ਼ਿਪ ਲਈ ਔਰ ਅਗਲੇ ਦਸ ਸਾਲ ਵਾਸਤੇ ਵੀ ਅ, ਜਿਹੜੀ ਹੈ ਉੜੀਸਾ ਗਵਰਨਮੈਂਟ ਹੀ ਉਹਨਾਂ ਦੀ ਮੇਨ ਸਪਾਂਸਰਸ ਹੈ। Hockey India, Government of India, Sports Authority of India, ਸਾਰਿਆਂ ਨੇ ਰਲ ਕੇ ਕੰਮ ਕੀਤਾ, ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਕਿ ਅਗਰ ਕਿਸੇ ਟੀਮ ਗੇਮ ਦੇ ਵਿੱਚੋਂ ਮੈਡਲ ਆਉਣਾ ਹੈ ਤਾਂ ਹਾਕੀ ਵਿੱਚੋਂ ਹੀ ਆ ਸਕਦਾ ਹੈ। ਸਾਰੀਆਂ ਕੋਸ਼ਿਸ਼ਾਂ ਹੋਈਆਂ ਔਰ ਉਹਦਾ ਫਲਸਰੂਪ ਇਹ ਨਿਕਲਿਆ ਕਿ ਅਸੀਂ ਦੋ ਹਜ਼ਾਰ ਇੱਕੀ ਦੀ ਟੋਕੀਓ ਓਲੰਪਿਕ ਬ੍ਰੌਂਜ਼ ਮੈਡਲ ਜਿੱਤਿਆ, ਬੈਕ ਟੂ ਬੈਕ ਦੁਬਾਰਾ ਪੈਰਿਸ ਓਲੰਪਿਕ 'ਚ ਮੈਡਲ ਜਿੱਤਿਆ ਔਰ ਸਾਡੇ ਜਿਹੜੇ ਨੌਜਵਾਨ ਖਿਡਾਰੀ ਨੇ, ਜਿਹਦਾ ਕਪਤਾਨ ਇਸ ਵੇਲੇ ਹਰਮਨਪ੍ਰੀਤ ਹੈ ਔਰ ਜਿਹੜੀ ਟੀਮ ਹੈ ਉਹ ਬਹੁਤ ਅੱਛਾ ਖੇਡ ਰਹੀ ਹੈ। ਹੁਣ it is a big force to be reckoned with at the world level ਔਰ ਹੁਣ ਇੰਜ ਨਹੀਂ ਲੱਗਦਾ ਕਿ ਸਾਡੇ ਲਈ ਕੋਈ ਨਾਮੁਮਕਿਨ ਹੈ। ਔਰ ਮੈਂ ਸਮਝਦਾ ਹਾਂ ਕਿ ਆਉਣ ਵਾਲਾ ਵਰਲਡ ਕੱਪ, ਜੋ ਕਿ ਅਗਲੇ ਸਾਲ ਹਾਲੈਂਡ ਔਰ ਸਪੇਨ 'ਚ ਹੋਣਾ ਹੈ, ਅ, ਠੀਕ ਪੰਜਾਹ ਸਾਲ ਦੇ ਬਾਅਦ ਦੁਬਾਰਾ ਫਿਰ ਸਾਨੂੰ ਮੌਕਾ ਮਿਲੇਗਾ ਕਿ ਸਾਡੇ ਨੌਜਵਾਨ ਖਿਡਾਰੀ ਵਰਲਡ ਕੱਪ ਜਿੱਤ ਕੇ ਆਉਣ ਔਰ ਸਾਨੂੰ ਬਹੁਤ ਖੁਸ਼ੀ ਹੋਏਗੀ।
ਹਾਕੀ ਦੇ ਪਲੇਅਰ ਜ਼ਿਆਦਾਤਰ ਸਾਰੇ ਪੰਜਾਬ ਦੇ ਨੇ ਹਾਕੀ ਦੇ ਪਲੇਅਰ, ਪਰ ਪੰਜਾਬ ਦੇ ਵਿੱਚ ਹਾਕੀ ਦੀਆਂ ਗਰਾਊਂਡਾਂ ਬਹੁਤ ਘੱਟ ਨੇ, ਜਿਨ੍ਹਾਂ ਕਰਕੇ ਨੌਜਵਾਨਾਂ ਨੂੰ ਖਾਸਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹਨਾਂ ਨੂੰ ਹੋਰ ਕਿਤੇ ਜਗ੍ਹਾ ਤੇ ਜਾ ਕੇ ਖੇਡਣਾ ਪੈਂਦਾ। ਉਹਨਾਂ ਸਰਕਾਰਾਂ ਨੂੰ ਕੀ ਚਾਹੀਦਾ ਕਿ ਗਰਾਊਂਡਾਂ ਚਾਹੀਦੀਆਂ ਸਾਨੂੰ ਜ਼ਿਆਦਾ।
ਇਸ ਵੇਲੇ ਅ, ਪੰਜਾਬ ਦੇ ਦਸ ਪਲੇਅਰ ਇੰਡੀਆ ਟੀਮ 'ਚ ਖੇਡ ਰਹੇ ਨੇ, ਜਿਨ੍ਹਾਂ ਵਿੱਚੋਂ ਛੇ ਸੱਤ ਪਲੇਅਰ ਤਾਂ ਸਾਡੇ ਆਪਣੇ ਅੰਮ੍ਰਿਤਸਰ ਦੇ ਹੀ ਨੇ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਅ, ਪਾਕਰਪੁਰਾ ਦਾ ਰਾਏਜੀਤ ਸਿੰਘ ਜੋ ਹੈ ਨੌਜਵਾਨ ਖਿਡਾਰੀ ਹੈ, ਲਹਿਰਕਿਆਂ ਦਾ, ਜਿਹੜਾ ਕਿ ਮੋਸਟ ਪ੍ਰੋਮਿਸਿੰਗ ਪਲੇਅਰ ਹੁਣੇ ਹੀ ਜਿਹੜੀ ਕਿ ਹਾਕੀ ਇੰਡੀਆ ਲੀਗ ਖਤਮ ਹੋਈ ਹੈ, ਉਹਦੇ ਵਿੱਚ ਉਹਨੂੰ ਡਿਕਲੇਅਰ ਕੀਤਾ ਗਿਆ ਹੈ। ਇਸੇ ਤਰ੍ਹਾਂ ਹੋਰ ਵੀ ਸਾਡੇ ਇਲਾਕੇ ਦੇ ਬਹੁਤ ਪਲੇਅਰ ਨੇ, ਪੰਜਾਬ ਦੇ ਬਹੁਤ ਅੱਛੇ ਖਿਡਾਰੀ ਨੇ, ਲੇਕਿਨ ਜਿਵੇਂ ਕਿ ਤੁਸੀਂ ਸਵਾਲ ਪੁੱਛਿਆ, ਗਰਾਊਂਡਾਂ ਦੀ ਕਮੀ ਹੈ ਔਰ ਇਹ ਮੈਂ ਵੀ ਮਹਿਸੂਸ ਕਰਦਾ ਹਾਂ। ਔਰ ਜਿਵੇਂ ਕਿ ਮੈਂ ਆਪਣੇ ਪਿੰਡ ਦੇ ਵਿੱਚ ਕੋਸ਼ਿਸ਼ ਕਰਕੇ ਐਟਲੀਸਟ ਐਸਟ੍ਰੋਟਰਫ ਲਵਾ ਲਿਆ ਹੈ ਔਰ ਮੈਂ ਸਮਝਦਾ ਹਾਂ ਕਿ ਘੱਟੋ ਘੱਟ ਅੰਮ੍ਰਿਤਸਰ ਦੇ ਜ਼ਿਲ੍ਹੇ ਵਿੱਚ ਪੰਜ ਜਾਂ ਛੇ ਗਰਾਊਂਡਾਂ ਜਿਹੜੀਆਂ ਨੇ ਐਸਟ੍ਰੋਟਰਫ ਦੀਆਂ ਹੋਣੀਆਂ ਚਾਹੀਦੀਆਂ ਨੇ। ਅਗਰ ਸਰਕਾਰ ਇਸ ਬੰਨੇ ਧਿਆਨ ਦੇਵੇ ਤਾਂ ਹਾਕੀ ਦਾ ਜਿਹੜਾ ਸਤਰ ਹੈ ਉਹ ਜ਼ਰੂਰ ਹੋਰ ਉੱਚਾ ਹੋ ਸਕਦਾ ਹੈ।